ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਚੱਲੇ ਅੱਜ ਆਪਾਂ ਫੇਰ ਇੱਕ Song ਦੇ shoot ਤੇ। ਅੱਜ ਫੇਰ ਦੁਬਾਰਾ gulab baba ਦਾ Song ਦਾ shoot ਕਰਨਾ ਆਪਾਂ ਬਠਿੰਡੇ। ਤੇ ਰਸਤੇ 'ਚ ਅੱਜ ਲੇਟ ਹੋ ਗਏ ਕਿਉਂਕਿ ਕਾਲ ਟਾਈਮ ਸੀਗਾ ਆਪਣਾ ਸਵੇਰ 6 ਵਜੇ ਦਾ ਤੇ ਆਪਾਂ ਨੂੰ 6:30 ਕੋਟ ਹੀ ਹੋ ਗਏ ਆ, ਕਿਉਂਕਿ ਰਸਤਾ ਬਲੌਕ ਹੋਇਆ ਸੀਗਾ। ਰਸਤੇ ਦੇ ਵਿੱਚ ਇੱਕ ਨਾ ਟਰੱਕ ਫਸਿਆ ਸੀਗਾ, ਜਿਹਦੇ ਕਰਕੇ ਆਪਾਂ ਨੂੰ ਪਿੰਡਾਂ ਵਿੱਚ ਦੀ ਵਲ ਕੇ ਆਉਣਾ ਪਿਆ ਤੇ ਅੱਧਾ ਪੌਣਾ ਘੰਟਾ ਟਾਈਮ ਵੇਸਟ ਹੋ ਗਿਆ ਆਪਣਾ। ਚਲੋ ਫੇਰ ਵੀ ਰੋਡ ਤੇ ਚੜ੍ਹ ਗਏ ਹੁਣ ਤੇ ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਲੋਕੇਸ਼ਨ ਤੇ ਪਹੁੰਚ ਕੇ ਕਰਦੇ ਆਂ। ਆਪਣੀ ਟੀਮ ਦਾ ਫੋਨ ਆ ਰਿਹਾ, ਵੇਟ ਕਰੀ ਜਾਂਦੇ ਆਪਣੀ, ਕਿਉਂਕਿ 6 ਵਜੇ ਦਾ ਕਾਲ ਟਾਈਮ ਸੀ, ਸਾਰੀ ਟੀਮ ਉੱਥੇ ਪਹੁੰਚ ਗਈ ਤੇ ਆਪਾਂ ਨੂੰ ਰਸਤੇ 'ਚ ਦਿੱਕਤ ਆਉਣ ਕਰਕੇ ਹੋ ਗਏ ਆ ਲੇਟ। ਹਜੇ ਆਪਾਂ ਰਸਤੇ 'ਚੋਂ ਇੱਕ ਜਣੇ ਨੂੰ ਹੋਰ ਨੂੰ ਚੱਕਣਾ, ਜਿਹਦਿਓਂ ਜਿਹੜਾ ਮੁੰਡਾ ਸੌਂਗਾਂ ਦੀ ਐਡੀਟਿੰਗ ਕਰਦਾ, ਉਹ ਵੀ ਵੇਟ ਕਰ ਰਿਹਾ ਆਪਣੀ ਤੇ ਬਾਕੀ ਸਾਰੇ ਜਾਣੇ ਸੈੱਟ ਤੇ ਵੇਟ ਕਰ ਰਹੇ ਆ। ਤੇ ਬਾਕੀ ਚੱਲ ਕੇ ਆਪਾਂ ਲੋਕੇਸ਼ਨ ਤੇ ਕਰਦੇ ਆਂ ਗੱਲਾਂ ਬਾਤਾਂ ਤੇ ਅੱਜ ਹੋ ਸਕਿਆ ਤਾਂ ਤੁਹਾਨੂੰ ਬਾਬਾ ਜੀ ਨਾਲ ਵੀ ਗੱਲਬਾਤ ਕਰਾਵਾਂਗੇ ਜ਼ਰੂਰ। ਹਾਂਜੀ, ਪਹੁੰਚ ਗਏ ਆਪਾਂ ਲੋਕੇਸ਼ਨ ਤੇ ਜਿੱਥੇ ਆਪਾਂ shoot ਕਰਨਾ। ਇਹ ਵਾਲੀ ਕੋਠੀ ਆ ਜਿੱਥੇ shoot ਕਰਨਾ ਆਪਾਂ। ਕੁਛ ਕੁ ਸੀਨ ਆਪਾਂ ਇੱਥੇ ਕਰਨੇ ਤੇ ਕੁਝ ਹੋਰ ਜਗ੍ਹਾ ਤੇ ਵੀ ਆ। ਇੱਧਰ ਆਪਣੀ ਟੀਮ ਬੈਠੀ, ਕੈਮਰਾ ਟੀਮ, ਜਿਹੜੀ ਇਸ ਟਾਈਮ ਖੇਤਾਂ 'ਚ ਦਰਖਤਾਂ ਦੀ ਛਾਵੇਂ ਆਨੰਦ ਮਾਣ ਰਹੀ ਹਵਾ ਦਾ। ਇਹ ਬਾਹਰ-ਬਾਹਰ ਖੇਤਾਂ 'ਚ ਬਣਿਆ ਘਰ, ਦੇਖੋ ਕਿੰਨਾ ਸੋਹਣਾ ਮਾਹੌਲ ਆ। ਆਸੇ-ਪਾਸੇ ਦਰਖਤ ਦੇਖੋ ਕਿੰਨੇ ਲੱਗੇ ਆ। ਇੱਧਰ ਦੋਵੇਂ ਪਾਸੇ ਘਰ ਦੇ ਫਸਲ ਖੜੀ ਆ। ਬਹੁਤ ਸੋਹਣਾ ਮਾਹੌਲ, ਆਸੇ-ਪਾਸੇ ਦਰਖਤ ਲੱਗੇ ਸਾਰੇ। ਤੇ ਕੁਝ ਕੁ ਸੀਨ ਗਾਣੇ ਦੇ ਆਪਾਂ ਇੱਥੇ ਕਰਾਂਗੇ, ਬਾਕੀ ਦੇ ਹੋਰ ਜਗ੍ਹਾ ਵੀ ਆ। ਤੇ ਇੱਕ ਗੱਲ ਹੋਰ ਆ, ਆਪਣੇ ਲੇਟ ਹੋਣ ਕਰਕੇ ਨਾ ਆਉਂਦਿਆਂ ਨੂੰ ਡਾਇਰੈਕਟਰ ਤੱਤਾ ਹੋਇਆ ਖੜਾ ਸੀ, ਬਿਲਕੁਲ ਵੀ ਸਾਹ ਨਹੀਂ ਲੈਣ ਦਿੱਤਾ। ਆਪਾਂ ਗੱਡੀ 'ਚ ਉਤਰਦੇ ਗਏ ਤੇ ਆਉਂਦੇ ਆ ਦੇਖ ਲਓ ਕੋਸਟਿਊਮ ਪਵਾਤੀ ਆ, ਅਖੇ ਤੁਸੀਂ ਅੱਜ ਲੇਟ ਹੋ ਗਏ ਆ ਤੇ ਜਲਦੀ ਜਲਦੀ ਰੈਡੀ ਹੋ ਜਾਓ। ਤੇ ਹੁਣ ਆਪਾਂ ਚੱਲਦੇ ਸੀਨ ਕਰਨ। ਜੀ ਆਪਾਂ ਲੱਗੇ ਆ ਸੀਨ ਕਰਨ ਹੁਣ ਅਗਲਾ ਗਾਣੇ ਦਾ। ਆਪਣੇ ਵਾਲਾ ਤਾਂ ਹੋ ਗਿਆ ਸੀਗਾ ਤੇ ਆਹ ਸੀਨ ਵਾਸਤੇ ਆਪਾਂ ਬੱਚੇ ਇਕੱਠੇ ਕਰਕੇ ਲਿਆਂਦੇ। ਆਹ ਦੇਖੋ shoot ਵਾਸਤੇ ਕਿੰਨੇ ਖੁਸ਼ ਆ। ਕੀ ਕਰਨਾ ਤੁਸੀਂ?
ਸ਼ੂਟਿੰਗ।
ਸ਼ੂਟਿੰਗ? ਕਾਹਦੀ ਸ਼ੂਟਿੰਗ ਕਰਨੀ?
ਪਤੰਗ ਚੜਾਉਣੇ।
ਪਤੰਗ ਚੜਾਉਣੇ ਆ? ਤੇ ਕਦੋਂ ਦੇ ਵੇਟ ਕਰੀ ਜਾਂਦੇ? ਅੱਛਾ, ਕਿੰਨਾ ਕੁ ਚਾਅ ਤੁਹਾਨੂੰ shoot ਦਾ?
ਬਾਹਲਾ।
ਅੱਛਾ, ਬੜਾ ਚਾਅ shoot ਦਾ?
ਹਾਂਜੀ।
ਅੱਛਾ, ਦੇਖੋ ਕਿੰਨਾ ਚਾਅ ਬੱਚਿਆਂ ਨੂੰ shoot ਦਾ। ਕਹਿੰਦੇ ਅਸੀਂ ਸਵੇਰ ਦੇ ਵੇਟ ਕਰੀ ਜਾਂਦੇ ਆ।
4 ਵਜੇ ਦੇ ਉੱਠਿਆ ਜੀ।
4 ਵਜੇ ਦੇ?
ਹਾਂਜੀ।
ਕਮਾਲ ਆ ਯਾਰ।
ਸਾਡਾ ਤਾਂ ਬਾਹਰ ਖੋਲ ਦੇ ਇੱਧਰਲਾ। ਮੈਂ ਖੋਲ ਦੋ।
ਇੰਨੀ ਖੁਸ਼ੀ ਆ ਤੁਹਾਨੂੰ shoot ਦੀ?
ਹਾਂਜੀ।
ਚਲੋ ਆਜੋ ਬਾਹਰ ਪਤੰਗ ਲਈ। ਚਲੋ ਫਿਰ ਹੁਣ ਚਲੋ ਚਲੋ, ਸੀਨ ਸ਼ੁਰੂ ਕਰੀਏ।
ਪਤੰਗ।
ਦੇਖੋ ਬੱਚਿਆਂ ਨੂੰ ਚਾਅ ਕਿੰਨਾ shoot ਦਾ ਕਿ ਅਸੀਂ 4 ਵਜੇ ਦੇ ਉੱਠੇ ਆ। ਇਹ ਤਾਂ ਆਪਣੇ ਨਾਲੋਂ ਵੀ ਪਤੰਦਰ ਕਾਹਲੇ ਐਕਟਰ ਬਣਨ ਨੂੰ।
ਬਾਈ ਮੈਨੂੰ।
ਕਿਹੜੇ ਕਿਹੜੇ ਬੱਚੇ ਨੇ ਚੜਾਉਣੇ ਪਤੰਗ ਤੁਹਾਡੇ ਚੋਂ?
ਮੈਂ।
ਅੱਛਾ। ਹੈਂ, ਆ ਸਾਡੇ ਡਾਇਰੈਕਟਰ ਸਾਹਿਬ।
ਜਿਹੜਾ ਬੱਚਿਆਂ ਦੇ ਨਾਲ ਮੋਹ ਪਿਆਰ ਹੈ।
ਬੱਚਿਆਂ ਦੇ ਨਾਲ ਮੋਹ ਪਿਆਰ ਆ। ਠੀਕ ਆ।
ਇਹ ਦਿਨ।
ਹਾਂ, ਇਹ ਬਚਪਨ ਦੀ ਯਾਦ ਆਉਂਦੀ ਨਾ ਪਤੰਗ ਵੇਖ ਕੇ। ਹੈਂ ਹੈਂ ਡਾਇਰੈਕਟਰ ਸਾਹਿਬ?
ਭੋਲੂ।
ਹੈਂ ਜੱਸ?
ਮੇਰੀ ਗੱਲ ਸੁਣ, ਇਹਨੂੰ ਦੇ ਆ ਬੱਚੇ ਨੂੰ ਆ ਰੀਲ ਬੰਦ।
ਕਿਹਨੂੰ ਕਿਹਨੂੰ ਨਹੀਂ ਮਿਲਿਆ ਪਤੰਗ?
ਆ ਜਾ ਤੂੰ ਵੀ ਆ ਕੇ, ਹਾਂ ਯਾਰ, ਨੇੜੇ ਪਤੰਗ
ਆ ਵੀ ਪਤਾ ਜਿਹੜੀ ਆ ਪਤੰਗ ਸੀ ਪਿੰਡਾਂ ਦੇ ਪਹਿਲਾਂ ਬਣਦੇ ਸੀ, ਹੁਣ ਬਹੁਤ ਘੱਟ ਲੋਕ ਕਰਦੇ ਨੇ।
ਹੁਣ ਤਾਂ ਮੋਬਾਈਲਾਂ ਨੇ ਸਾਰਾ ਕੁਝ ਖੋਹ ਲਿਆ ਤੇ ਪਰ ਜਿਹੜੇ ਆ ਪਤੰਗ ਸੀ ਨਾ, ਇਹਨਾਂ ਨੂੰ ਵੇਖ ਕੇ ਬਚਪਨ ਦੀ ਯਾਦ ਆ ਗਈ ਆ ਵੀ ਆਪਾਂ ਨਿੱਕੇ ਨਿੱਕੇ ਹੁੰਦਿਆਂ ਇਹ ਪਤੰਗ ਬਣਾਉਂਦੇ ਹੁੰਦੇ ਸੀਗੇ ਤੇ ਬੜਾ ਚਾਅ ਹੁੰਦਾ ਸੀ, ਗਲੀਆਂ 'ਚ ਲੈ ਕੇ ਭੱਜਦੇ ਹੁੰਦੇ ਸੀਗੇ। ਇਹਨਾਂ ਨਿੱਕੀ ਜਿਹੀ ਡੋਰ ਬੰਨ੍ਹ ਲੈਣੀ ਤੇ ਅੱਗੜ ਪਿੱਛੜ ਭੱਜੇ ਫਿਰਨਾ ਵੀ ਪਤੰਗ ਉੱਡ ਗਿਆ, ਪਤੰਗ ਉੱਡ ਗਿਆ। ਹੁਣ ਤਾਂ ਮੋਬਾਈਲਾਂ ਨੇ ਸਾਰਾ ਕੁਝ ਖੋਹ ਲਿਆ, ਹੁਣ ਵਾਲੇ ਬੱਚਿਆਂ ਨੂੰ ਪਤਾ ਹੀ ਨਹੀਂ ਹੋਣਾ ਵੀ ਇਹ ਕੀ ਚੀਜ਼ਾਂ। ਤੇ ਪਹਿਲਾਂ ਇਹ ਬਹੁਤ ਲੜਦੇ ਹੁੰਦੇ ਸੀਗੇ, ਜਦੋਂ ਕਿਤੇ ਪਤੰਗ ਉੱਡਣੇ ਪਿੰਡ 'ਚ, ਕੋਈ ਪਤੰਗ ਕੱਟਿਆ ਜਾਣਾ ਨਾ, ਤੇ ਸਾਰੇ ਬੱਚੇ ਮਗਰ ਭੱਜ ਪੈਂਦੇ ਸੀ ਗਲੀਆਂ 'ਚ ਵੀ ਪਤੰਗ ਫੜਾਂਗੇ, ਪਤੰਗ ਫੜਾਂਗੇ। ਤੇ ਘਰੇ ਆਪਾਂ ਪਤੰਗ ਬਣਾਉਂਦੇ ਹੁੰਦੇ ਸੀਗੇ ਉਦੋਂ ਬਚਪਨ 'ਚ, ਤੇ ਹੁਣ ਤਾਂ ਇਹ ਸਾਰੀਆਂ ਯਾਦਾਂ ਰਹਿ ਗਈਆਂ। ਅੱਜ ਆਪਾਂ shoot ਕਰਨਾ ਸੀ ਤੇ shoot ਤੇ ਪਤੰਗ ਵੇਖ ਕੇ ਬਚਪਨ ਯਾਦ ਆ ਗਿਆ।
ਫਤਿਹ।
ਹਾਂਜੀ, ਬੱਚਿਆਂ ਦੀ ਖੁਸ਼ੀ ਵੇਖੋ ਤੁਸੀਂ। ਆਪਾਂ ਕਹਿ ਦਿੰਦੇ ਵੀ ਬੱਚੇ ਖੇਡਾਂ ਖੇਡਣੋਂ ਹਟ ਗਏ ਆ, ਪਰ ਕੁਛ ਕਸੂਰ ਆਪਣਾ ਵੀ ਆ। ਅੱਜ ਇਹ shoot ਦੇ ਬਹਾਨੇ ਪਤਾ ਲੱਗਿਆ ਵੀ ਬੱਚਿਆਂ ਨੂੰ ਅੱਜ ਘਰਾਂ ਚੋਂ ਬਾਹਰ ਲੈ ਕੇ ਆਏ ਆ ਤੇ ਦੇਖੋ ਕਿੰਨੇ ਖੁਸ਼ ਆ। ਇਹਦਾ ਕਾਰਨ ਕੁਝ ਆਪਾਂ ਖੁਦ ਮਾਂ-ਬਾਪ ਵੀ ਆ ਕਿ ਆਪਾਂ ਬੱਚਿਆਂ ਨੂੰ ਨਾ ਜਦੋਂ ਇੱਕ ਤਾਂ ਘਰੋਂ ਬਾਹਰ ਜਾਣਾ ਬੰਦ ਕਰਤਾ ਉਹਨਾਂ ਦਾ, ਤੇ ਦੂਜਾ ਇਹਨਾਂ ਨੂੰ ਖੇਡਣ ਦਾ ਟਾਈਮ ਹੀ ਨਹੀਂ ਮਿਲਦਾ ਗਾ, ਕਿਉਂਕਿ ਸਕੂਲਾਂ ਦਾ ਬੋਝ ਹੀ ਇੰਨਾ ਹੋ ਗਿਆ ਬੱਚਿਆਂ 'ਤੇ, ਸਟੱਡੀ ਦਾ ਬੋਝ ਇੰਨਾ ਹੋ ਗਿਆ। ਆਪਾਂ ਨੂੰ ਐਂ ਹੁੰਦਾ ਵੀ ਬੱਚਾ ਸਕੂਲੋਂ ਪੜ੍ਹ ਕੇ ਆਇਆ, ਬਸ ਘਰੇ ਬੈਠਾ ਰਵੇ। ਉਹਨੂੰ ਕਹਿ ਦਈਦਾ ਜਾ ਟੀਵੀ ਵੇਖ ਲਾ, ਫੋਨ ਵੇਖ ਲਾ। ਆਪਾਂ ਖੁਦ ਆਪ ਹੀ ਬੱਚੇ ਗਝਾਤੇ ਟੀਵੀਆਂ ਫੋਨਾਂ 'ਤੇ, ਤੇ ਫਿਰ ਆਪਾਂ ਕਹਿੰਦੇ ਆ ਵੀ ਇਹ ਖੇਡਾਂ ਅਲੋਪ ਹੋ ਗਈਆਂ, ਵੀ ਜਿਹੜੀਆਂ ਪੁਰਾਣੀਆਂ ਖੇਡਾਂ ਸੀਗੀਆਂ, ਜੋ ਵੀ ਬੱਚੇ ਆਂਢ ਗੁਆਂਢ ਦੇ ਬੱਚਿਆਂ ਨਾਲ ਪਿੰਡ 'ਚ ਖੇਡਣ ਜਾਂਦੇ ਸੀਗੇ, ਵੀ ਉਹ ਹੁਣ ਜਾਣੋਂ ਹਟ ਗਏ। ਫੋਨਾਂ ਨੇ ਸਾਰਾ ਕੁਝ ਖੋਹ ਲਿਆ ਬੱਚਿਆਂ ਤੋਂ। ਫੋਨਾਂ ਨੇ ਤਾਂ ਕੁਝ ਕੁ ਫੋਨਾਂ ਨੇ ਵੀ ਖੋਹਿਆ, ਕੁਝ ਆਪਣੇ ਵੀ ਕਾਰਨ ਆ ਵੀ ਆਪਾਂ ਜਿਹੜਾ ਬੱਚਿਆਂ ਨੂੰ ਨਾ ਬਾਹਰ ਖੁਦ ਹੀ ਨਹੀਂ ਖੇਡਣ ਜਾਣ ਦਿੰਦੇ ਗੇ। ਵੀ ਆਪਾਂ ਕਹਿੰਦੇ ਆ ਨਹੀਂ ਬਾਹਰ ਨਹੀਂ ਜਾਣਾ ਬੇਟਾ, ਘਰੇ ਬੈਠੋ, ਆਏ ਆ ਜਿਉਂ ਆ, ਅੱਜ ਕੱਲ੍ਹ ਦੁਨੀਆ ਚੰਗੀ ਨਹੀਂ, ਹਨਾ। ਤੇ ਪਰ ਅੱਜ ਆ shoot ਦੇ ਬਹਾਨੇ ਆਪਾਂ ਨੂੰ ਪਤਾ ਲੱਗਿਆ ਵੀ ਬੱਚੇ ਦੇਖੋ ਕਿੰਨੇ ਖੁਸ਼ ਆ ਘਰੋਂ ਬਾਹਰ ਆ ਕੇ।